ਚਮਚ ਸ਼ਹਿਦ ਲਿੱਤਾ, ਇੱਕ ਚੁਟਕੀ ਦਾਲਚੀਨੀ ਦਾ ਪਾਊਡਰ ਪਾਇਆ, ਉਹਨੂੰ ਲੈ ਲਿਆ। ਦੂਜਾ ਤਰੀਕਾ, ਦਾਲਚੀਨੀ ਦਾ ਪਾਊਡਰ ਸਿੱਧਾ ਵੀ ਲੈ ਸਕਦੇ ਹੋ, ਪਿਪਲੀ ਦਾ ਪਾਊਡਰ, ਮੱਗ ਪਿਪਲੀ ਦੀ ਗੱਲ ਕਰ ਰਹੇ ਹਾਂ ਜਿਹੜੀ ਲੰਬੀ ਹੁੰਦੀ ਹੈ।
ਠੀਕ ਹੈ ਜੀ।
ਉਹ ਲੈਣ ਲੱਗ ਜਾਓ, ਦਮਾ ਪਰ ਤੁਸੀਂ ਦਮੇ ਦਾ ਦਮ ਕੱਢ ਦੋਗੇ। ਮੈਂ ਫਿਰ ਕਹਿੰਦਾ, ਅਗਰ ਲਾਈਫ ਵਿੱਚ ਜਿਵੇਂ ਤੁਸੀਂ ਚਵਨਪ੍ਰਾਸ਼ ਦੀ ਗੱਲ ਕੀਤੀ ਹੈ, ਸਰਦੀ ਵੀ ਲੈ ਸਕਦੇ ਹੋ, ਗਰਮੀ 'ਚ ਵੀ ਲੈ ਸਕਦੇ ਹੋ, ਕੁਆਂਟੀਟੀ ਘਟਾਣੀ ਹੁੰਦੀ ਹੈ। ਸਰਦੀ 'ਚ ਮੰਨ ਲਓ ਦੋ ਚਮਚ ਲੈਂਦੇ ਹੋ, ਗਰਮੀ 'ਚ ਇੱਕ ਚਮਚ ਲੈਣ ਲੱਗ ਜਾਓ।
ਠੀਕ ਹੈ।
ਇਹਦੀ ਜਿੰਨੀ ਜੜੀ ਬੂਟੀਆਂ ਹੈ, ਉਹ ਸਾਰੀ ਸਾਹ ਦੇ ਉੱਤੇ ਕੰਮ ਕਰਦੀਆਂ।
ਓਕੇ।
ਜਦੋਂ ਰੈਸਪੀਰੇਟਰੀ ਸਿਸਟਮ ਫੇਫੜਿਆਂ ਦੇ ਉੱਤੇ ਕੰਮ ਕਰਦਾ ਹੈ।
ਸਾਹ ਦੇ ਉੱਤੇ ਮਤਲਬ? ਠੀਕ ਹੈ।
ਫੇਫੜੇ ਮਜ਼ਬੂਤ ਹੋਣਗੇ, ਦਮਾ ਆਪਣੇ ਆਪ ਘਟਣਾ ਸ਼ੁਰੂ ਹੋ ਜਾਏਗਾ। ਇਹਦੇ ਨਾਲ ਹੋਰ ਜੜੀ ਬੂਟੀਆਂ ਜਿਹੜੀ ਅਸੀਂ ਐਡ ਕਰਦੇ ਹਾਂ। ਅਗਰ ਸਹੀ ਪੇਸ਼ੈਂਟ ਦਵਾਈ ਲੈਂਦਾ ਹੈ, ਆਯੁਰਵੇਦ ਦੇ ਹਿਸਾਬ ਨਾਲ ਲੈਂਦਾ ਹੈ, ਦੋ ਤੇ ਤਿੰਨ ਮਹੀਨੇ ਚ ਉਹਦਾ ਇਨਹੇਲਰ ਬੰਦ ਹੋ ਜਾਂਦਾ।
ਹੂੰ
ਦੇਖੋ, ਜਿਹੜਾ ਬੱਚਾ ਬੈੱਡ ਦੇ ਉੱਤੇ ਯੂਰਿਨ ਕਰ ਰਿਹਾ ਹੈ, ਉਹਦੇ ਵਾਸਤੇ ਚਵਨਪ੍ਰਾਸ਼ ਅਸੀਂ ਦੇ ਸਕਦੇ ਹਾਂ।
ਹੂੰ
ਇਹਦੇ ਚ ਗੋਖਰੂ ਪਾਇਆ ਹੋਇਆ।
ਠੀਕ ਹੈ।
ਗੋਖਰੂ ਦਾ ਪਾਣੀ ਵੀ ਉਹਨੂੰ ਪਿਆ ਸਕਦੇ ਹਾਂ।
ਠੀਕ।
ਇਹਦੇ ਨਾਲ ਨਾਲ ਚਵਨਪ੍ਰਾਸ਼ ਸ਼ੁਰੂ ਕਰੋ, ਇਮਿਊਨਿਟੀ ਵਧੇਗੀ।
ਠੀਕ।
ਨਾਲੇ ਜਦੋਂ ਗੋਖਰੂ ਦਾ ਪਾਣੀ ਪਿਲਾਉਣ ਲੱਗ ਜਾਓਗੇ ਤੇ ਜਿਹੜਾ ਬੱਚਾ ਬੈੱਡ ਤੇ ਯੂਰਿਨ ਕਰਦਾ ਹੈ, ਉਹ ਕੰਟਰੋਲ ਹੋਏਗਾ। ਜਿਹੜਾ ਦਮਾ, ਅਸਥਮਾ ਹੈ, ਦਿੱਕਤ ਹੈ, ਸਾਹ ਦੀ ਕੋਈ ਵੀ ਦਿੱਕਤ ਹੈ, ਉਹ ਦਿੱਕਤ ਭਾਵੇਂ ਆਪਾਂ ਨੱਕ ਤੋਂ ਸ਼ੁਰੂ ਕਰ ਲੈਂਦੇ ਹਾਂ। ਸਾਹ ਦਾ ਜਿਹੜਾ ਸਿਸਟਮ ਹੈ ਨਾ, ਉਹ ਨੱਕ ਤੋਂ ਸ਼ੁਰੂ ਹੋ ਜਾਂਦਾ ਹੈ।
ਠੀਕ ਹੈ।
ਹਵਾ ਨੱਕ 'ਚ ਜਾਏਗੀ, ਉਸ ਤੋਂ ਬਾਅਦ ਪਾਈਪ 'ਚ ਜਾਏਗੀ ਤੇ ਫੇਫੜਿਆਂ 'ਚ ਜਾਏਗੀ। ਕੋਈ ਵੀ ਐਲਰਜੀ ਹੈ, ਜਿਵੇਂ ਨੱਕ 'ਚ ਛਿੱਕਾਂ ਆਉਂਦੀਆਂ, ਤੁਸੀਂ ਸਵੇਰੇ ਨਹਾਤੇ, ਨਹਾ ਕੇ ਬਾਹਰ ਨਿਕਲੇ, ਛਿੱਕਾਂ ਆ ਗਈਆਂ, ਇਹ ਵੀ ਸਿਗਨਲ ਹੈ ਸਾਹ ਦੀ ਪ੍ਰੋਬਲਮ ਦਾ।
ਓਕੇ।
ਛਿੱਕਾਂ ਆਉਣਾ, ਜ਼ੁਕਾਮ ਆਉਣਾ, ਪਾਣੀ ਡਿੱਗਦੇ ਰਹਿਣਾ ਨੱਕ ਚੋਂ, ਪੀਲੇ ਰੰਗ ਦਾ ਪਾਣੀ ਆਣਾ, ਫਿਰ ਖੰਘ ਆਣਾ, ਕਈਆਂ ਨੂੰ ਗਲੇ ਚੋਂ ਖੰਘ ਆਉਂਦੀ ਹੈ ਸੰਗੀਨ ਨਾਲ। ਹਾਂ।
ਇਸੇ ਤਰੀਕੇ ਨਾਲ ਕਰਦੇ ਰਹਿੰਦੇ ਨੇ ਜੀ।
ਗਲਾ ਸਾਫ਼ ਕਰਦੇ ਰਹਿੰਦੇ ਆ।
ਹਾਂਜੀ।
ਇਹ ਪ੍ਰੋਬਲਮ ਹੈ। ਕਈਆਂ ਨੂੰ ਖੰਘ ਉੱਠਦੀ ਹੈ, ਉਹ ਕਹਿੰਦੇ ਮੈਨੂੰ ਨਾ ਸੁੱਕੀ ਖੰਘ ਆਉਂਦੀ ਹੈ, ਪਰ ਇੱਥੋਂ ਆਉਂਦੀ ਹੈ ਐਵੇਂ, ਫੇਫੜਿਆਂ ਤੋਂ ਨਹੀਂ ਆਉਂਦੀ, ਇਹ ਪ੍ਰੋਬਲਮ ਹੈ। ਫਿਰ ਇੱਕ ਸਾਇੰਸ ਵਿੱਚ, ਮਾਡਰਨ ਸਾਇੰਸ ਵਿੱਚ ਲਿਖਿਆ ਹੋਇਆ ਹੈ L R T I, lower respiratory tract infection, ਮਤਲਬ ਫੇਫੜਿਆਂ ਦੀ ਪ੍ਰੋਬਲਮ। ਇੱਕ ਲਿਖਿਆ ਹੋਇਆ ਹੈ ਅਪਰ ਟਰੈਕ ਇਨਫੈਕਸ਼ਨ, ਉੱਪਰ ਦੀ।
ਠੀਕ।
ਇਹ ਸਾਰੀ ਦਿੱਕਤਾਂ ਹੈ। ਇਹ ਸਿਰਫ ਵੀਹ ਇੱਕੀ ਸਾਲ ਨਹੀਂ ਫਰੂਖੀ ਜੀ, ਇਹ ਤੇ ਜਵਾਂਦਰੂ ਬੱਚੇ ਨੂੰ ਵੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਸੁਣਿਆ ਹੋਣਾ ਕਿ ਬੱਚਾ ਜੇ ਦਸ ਦਿਨ ਦਾ ਨਿਮੋਨੀਆ ਹੋ ਗਿਆ।
ਜੀ ਜੀ।
ਉਹ ਨਿਮੋਨੀਆ ਹੋਇਆ, ਜੇ ਉਹਨੂੰ ਠੀਕ ਨਾ ਕਰੋ, ਉਹ ਸਾਰੀ ਉਮਰ ਪਰੇਸ਼ਾਨ ਕਰਦਾ। ਉਹ ਅਸਥਮਾ ਬਣਾਉਂਦਾ ਹੈ, ਬੱਚੇ ਦੀ ਵੀਕਨੈਸ ਰਹਿੰਦੀ ਹੈ, ਬੱਚਾ ਦੀ ਗਰੋਥ ਪੂਰੀ ਨਹੀਂ ਹੁੰਦੀ। ਫਿਰ ਜਦੋਂ ਬੱਚਾ ਥੋੜਾ ਜਿਹਾ ਵੱਡਾ ਹੁੰਦਾ ਹੈ, ਤਿੰਨ ਚਾਰ ਸਾਲ ਦਾ ਹੋ ਗਿਆ, ਪੰਜ ਸਾਲ ਦਾ ਹੋ ਗਿਆ, ਗਲੀ ਚੋਂ ਘੰਟੀ ਵੱਜਦੀ ਜਾਂਦੀ ਹੈ ਆਈਸਕ੍ਰੀਮ ਵਾਲੇ ਦੀ, ਬੱਚਾ ਖੇਡ ਰਿਹਾ ਹੁੰਦਾ ਹੈ, ਬੱਚਾ ਭੱਜ ਕੇ ਆਉਂਦਾ ਹੈ, ਪਿਓ ਨੂੰ ਫੜਦਾ ਹੈ, ਮਾਂ ਨੂੰ ਫੜਦਾ ਹੈ, ਮੈਂ ਆਈਸਕ੍ਰੀਮ ਖਾਣੀ ਹੈ।
ਹੂੰ।
ਸਰੀਰ ਗਰਮ ਹੁੰਦਾ ਹੈ ਕਿਉਂਕਿ ਬੱਚਾ ਬਾਹਰ ਖੇਡ ਰਿਹਾ ਹੈ, ਕ੍ਰਿਕਟ ਖੇਡ ਰਿਹਾ ਹੈ, ਗੁੱਲੀ ਡੰਡਾ ਖੇਡ ਰਿਹਾ ਹੈ, ਕੰਚੇ ਖੇਡ ਰਿਹਾ, ਕੋਈ ਵੀ ਖੇਡ ਖੇਡ ਰਿਹਾ।
ਹੂੰ ਠੀਕ ਹੈ।
ਉਹਨੇ ਆਇਆ, ਧੁੱਪ ਪੈ ਰਹੀ ਹੈ, ਉੱਤੋਂ ਆਈਸਕ੍ਰੀਮ ਖਾਂਦਾ ਹੈ, ਉਹ ਇੱਕਦਮ ਸਪਾਜ਼ਮ ਵੱਧ ਜਾਂਦਾ ਹੈ।
ਓਹੋ।
ਫੇਫੜਿਆਂ ਦਾ ਇੱਕਦਮ ਠੰਡ ਪਹੁੰਚਦੀ ਹੈ ਅੰਦਰ, ਠੰਡ ਢਿੱਡ ਦੇ ਕੋਲ ਪਹੁੰਚਦੀ ਹੈ, ਢਿੱਡ ਦੇ ਨਾਲ ਇਹ ਹਰਟ ਪਿਆ, ਢਿੱਡ ਦੇ ਨਾਲ ਇਹ ਫੇਫੜੇ ਪਏ ਹੈ, ਉੱਥੇ ਇੱਕਦਮ ਠੰਡਾ ਹੋ ਜਾਂਦਾ ਹੈ।
ਹੂੰ
ਵੈਸੇ ਗਰਮੀ ਹੁੰਦੀ ਹੈ, ਖੂਨ ਗਰਮ ਹੁੰਦਾ ਖੇਡਦੇ ਹੋਏ, ਉਸ ਟਾਈਮ ਪ੍ਰੋਬਲਮ ਆਉਂਦੀ ਹੈ। ਅਸੀਂ ਖੇਡ ਕੇ ਆਉਂਦੇ ਹਾਂ, ਬਾਹਰੋਂ ਆਉਂਦੇ ਹਾਂ, ਘਰ ਦੇ ਕਹਿੰਦੇ ਨਾ ਦਸ ਮਿੰਟ ਬਹਿ ਜਾ ਫਿਰ ਪਾਣੀ ਪੀ।
ਹੂੰ ਹੂੰ
ਉਹਦਾ ਕਾਰਨ ਹੈ, ਤੁਸੀਂ ਬਾਹਰੋਂ ਆਓ, ਫਰਿੱਜ ਖੋਲੋ, ਪਾਣੀ ਦੀ ਬੋਤਲ ਕੱਢੋ, ਮੂੰਹ ਨਾਲ ਲਾਓ, ਗੜ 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 ਅੰਦਰ। ਹਫਤਾ ਕਰਕੇ ਦੇਖੋ, ਤੁਹਾਨੂੰ ਪ੍ਰੋਬਲਮ ਆ ਜਾਏਗੀ, ਸਾਹ ਲੈਣੇ 'ਚ ਦਿੱਕਤ ਹੋ ਜਾਏਗੀ, ਫੇਫੜਿਆਂ 'ਚ ਸਪਾਜ਼ਮ ਹੋ ਜਾਏਗਾ। ਤੁਸੀਂ ਸਾਹ ਲਓਗੇ, ਸੀਟੀ ਦੀ ਆਵਾਜ਼ ਆਏਗੀ, ਐਵੇਂ ਮਹਿਸੂਸ ਹੋਏਗਾ ਤੁਹਾਡੇ ਅੰਦਰੋਂ ਸੀਟੀ ਵੱਜ ਰਹੀ ਹੈ। ਚਾਰ ਪੈੜੀਆਂ ਨਹੀਂ ਤੁਰ ਪਾਓਗੇ, ਸੀਟੀ ਦੀ ਆਵਾਜ਼ ਵੱਜਣ ਲੱਗ ਜਾਏਗੀ। ਜਾਂ ਮੌਸਮ ਬਦਲੇਗਾ, ਤੁਹਾਨੂੰ ਇਹ ਪ੍ਰੋਬਲਮ ਆਉਣ ਲੱਗ ਜਾਏਗੀ। ਸਰਦੀ ਤੋਂ ਗਰਮੀ, ਗਰਮੀ ਤੋਂ ਸਰਦੀ, ਸਾਡੇ ਤੇ ਛੇ ਰਿਤੂਆਂ ਹੈ, ਸਾਡੇ ਤੇ ਇਹ ਪ੍ਰੋਬਲਮ ਵਧੀ ਜਾਂਦੀ ਹੈ।
ਠੀਕ ਹੈ ਜੀ।
ਫਿਰ ਸ਼ੁਰੂ ਚ ਆਪਾਂ ਇਲਾਜ ਨਹੀਂ ਕਰਦੇ, ਫਿਰ ਉਹ ਫਿਰ ਪੰਪ ਤੇ ਆ ਜਾਂਦੇ ਆ, ਜਾਂ ਤੇ ਕੈਪਸੂਲ ਤੋੜ ਕੇ ਉਹਨੂੰ ਖਿੱਚਨੇ ਆ, ਜਾਂ ਪੰਪ ਲੈਂਦੇ ਆ, ਜਾਂ ਦਵਾਈਆਂ।
ਠੀਕ ਹੈ।
ਹੌਲੀ ਹੌਲੀ ਆਪਾਂ ਫੇਫੜੇ ਕਮਜ਼ੋਰ ਕਰ ਲੈਂਦੇ ਆ। ਪਰ ਤੁਸੀਂ ਧਿਆਨ ਜਿਹੜੀ ਚੀਜ਼ ਦਾ ਰੱਖਣਾ ਹੈ ਉਹ ਹੈ ਠੰਡਾ ਗਰਮ ਇੱਕਦਮ ਮਿਕਸ ਨਹੀਂ ਕਰਨਾ। ਬਾਹਰੋਂ ਆਏ ਹੋ, ਰੁੱਕ ਕੇ ਇਸ਼ਨਾਨ ਕਰੋ, ਰੁੱਕ ਕੇ ਨਹਾਓ, ਰੁੱਕ ਕੇ ਪਾਣੀ ਪੀਓ, ਤਾਂ ਕਿ ਸਰੀਰ ਆਪਣੇ ਨਾਰਮਲ ਟੈਂਪਰੇਚਰ ਤੇ ਹੋ ਜੇ। ਬੱਚਾ ਤੁਹਾਨੂੰ ਆਈਸਕ੍ਰੀਮ ਵਾਸਤੇ, ਬਰਫ਼ ਦੇ ਪਾਣੀ ਵਾਸਤੇ, ਬਰਫ਼ ਵਾਸਤੇ ਐਵੇਂ ਦੀ ਕਹਿੰਦਾ, ਉਹਦੇ ਸਰੀਰ ਨੂੰ ਪਹਿਲੇ ਠੰਡਾ ਹੋਣ ਦਿਓ ਜਦੋਂ ਉਹ ਖੇਡ ਕੇ ਆਇਆ, ਉਸ ਤੋਂ ਬਾਅਦ ਇਹ ਚੀਜ਼ਾਂ ਦਿਓ। ਫਿਰ ਵੀ ਦਿੱਕਤ ਹੋ ਗਈ ਹੈ, ਘਰੇਲੂ ਨੁਸਖਾ ਦੱਸ ਦੇਣਾ, ਤੁਸੀਂ ਮੈਨੂੰ ਬਾਅਦ ਵਿੱਚ ਪੁੱਛਣਾ, ਮੈਂ ਹੁਣੇ ਹੀ ਦੱਸ ਦੇਣਾ ਤੁਹਾਨੂੰ। ਰਾਮਬਾਣ ਨੁਸਖਾ ਹੈ, ਇਹਨੂੰ ਲਿਖ ਲਓ, ਨੋਟ ਕਰ ਲਓ।
ਜੀ। ਹੂੰ
ਦੋ ਚੀਜ਼ਾਂ ਦੀ ਵਰਤੋਂ ਤੁਹਾਡੀ ਕਿਚਨ ਵਿੱਚ ਹੈ, ਕਰ ਲਓ।
ਕਿਸ ਵਾਸਤੇ ਨੁਸਖਾ ਹੈ ਜੀ ਇਹ?
ਇਹ ਅਸਥਮਾ ਵਾਸਤੇ ਨੁਸਖਾ ਹੈ।
ਓਕੇ।
ਦੋ ਚੀਜ਼ਾਂ ਦੀ ਵਰਤੋਂ ਤੁਹਾਡੀ ਕਿਚਨ ਦੀ ਕਰਨ ਲੱਗ ਜਾਓ, ਘਰ ਵਿੱਚ, ਪਰਿਵਾਰ ਵਿੱਚ, ਆਂਢੀ ਗੁਆਂਢੀ ਨੂੰ, ਕਿਸੇ ਨੂੰ ਵੀ ਅਸਥਮੇ ਦੀ ਸ਼ਿਕਾਇਤ ਨਹੀਂ ਹੋਣੀ।
ਹੂੰ ਠੀਕ ਹੈ।
ਪਹਿਲੀ ਚੀਜ਼ ਹੈ ਦਾਲਚੀਨੀ, ਹਰ ਇੱਕ ਦੀ ਕਿਚਨ ਵਿੱਚ ਪਈ ਹੈ।
ਠੀਕ ਹੈ।
ਦੂਜੀ ਚੀਜ਼ ਹੈ ਪਿਪਲੀ, ਮੱਗ ਪਿੱਪਲ, ਦੋਵੇਂ ਚੀਜ਼ਾਂ।
ਠੀਕ ਹੈ। ਠੀਕ ਹੈ।
ਤੀਜੀ ਚੀਜ਼ ਇਹ ਲੈਣੀ ਜਿਹਦੇ ਨਾਲ ਹੈ, ਉਹ ਹੈ ਸ਼ਹਿਦ।
ਠੀਕ ਹੈ।
ਇੱਕ ਤੋਂ ਦੋ ਗ੍ਰਾਮ ਪਾਊਡਰ ਦਾਲਚੀਨੀ ਦਾ ਰੋਜ਼ ਸ਼ਹਿਦ ਦੇ ਨਾਲ ਮਿਕਸ ਕਰਕੇ, ਚਮਚ ਲਿੱਤੀ, ਉਹਦੇ ਤੇ ਸ਼ਹਿਦ ਰੱਖਿਆ, ਇੱਕ ਚੁਟਕੀ ਪਿਪਲੀ ਦਾ ਪਾਊਡਰ ਪਾਇਆ, ਮਿਕਸ ਕਰ ਲਿਆ, ਉਹਨੂੰ ਚੱਟ ਲਿਆ।
ਠੀਕ
ਸੇਮ ਐਵੇਂ ਹੀ ਚਮਚ ਸ਼ਹਿਦ ਲਿੱਤਾ, ਇੱਕ ਚੁਟਕੀ ਦਾਲਚੀਨੀ ਦਾ ਪਾਊਡਰ ਪਾਇਆ, ਉਹਨੂੰ ਲੈ ਲਿਆ। ਦੂਜਾ ਤਰੀਕਾ, ਦਾਲਚੀਨੀ ਦਾ ਪਾਊਡਰ ਸਿੱਧਾ ਵੀ ਲੈ ਸਕਦੇ ਹੋ, ਪਿਪਲੀ ਦਾ ਪਾਊਡਰ, ਮੱਗ ਪਿਪਲੀ ਦੀ ਗੱਲ ਕਰ ਰਹੇ ਹਾਂ ਜਿਹੜੀ ਲੰਬੀ ਹੁੰਦੀ ਹੈ, ਉਹ ਲੈਣ ਲੱਗ ਜਾਓ।
ਠੀਕ ਹੈ ਜੀ।
ਦਮਾ
<laughs> ਪਰ
ਤੁਸੀਂ ਦਮੇ ਦਾ ਦਮ ਕੱਢ ਦੋਗੇ। ਉਹ ਨਾ ਲੋਹੇ ਨੂੰ ਕੋਈ ਸ਼ੇਪ ਦੇਣੀ ਹੋਏ ਨਾ, ਉਹਨੂੰ ਗਰਮ ਕਰਦਾ, ਪੂਰਾ ਗਰਮ ਕਰਦਾ, ਉਸ ਤੋਂ ਬਾਅਦ ਉਹਨੂੰ ਠੋਕਦਾ ਤੇ ਉਹਨੂੰ ਸ਼ੇਪ ਦਿੰਦਾ।
ਠੀਕ ਹੈ।
ਭਾਵੇਂ ਉਹਦੀ ਤੁਸੀਂ ਕੁਲਾੜੀ ਬਣਾ ਲਓ, ਭਾਵੇਂ ਕੱਸੀ ਬਣਾ ਲਓ, ਭਾਵੇਂ ਮਟਕਾ ਬਣਾ ਲਓ, ਉਹ ਲੋਹੇ ਦਾ ਬਣਾ ਕੇ ਦੇ ਦੇਗਾ ਤੁਹਾਨੂੰ।
ਠੀਕ ਹੈ।
ਇੰਨਾ ਗਰਮ ਕਰਦਾ। ਜਦੋਂ ਅਸੀਂ ਬਾਹਰ ਹੁੰਨੇ ਆ, ਖੇਡ ਰਹੇ ਹੁੰਦੇ ਆ, ਸਾਡਾ ਸਰੀਰ ਗਰਮ ਹੁੰਦਾ।
ਹੂੰ।
ਸਾਡੇ ਬੋਡੀ ਦਾ ਟੈਂਪਰੇਚਰ ਸੈਂਤੀ ਡਿਗਰੀ ਹੈ ਖੂਨ ਦਾ।
ਠੀਕ।
ਜਦੋਂ ਅਸੀਂ ਭੱਜਨੇ ਆ, ਨੱਠਨੇ ਆ, ਟੈਂਪਰੇਚਰ ਵੱਧਦਾ ਵੱਧਦਾ ਤੇ ਪਸੀਨਾ ਬੋਡੀ ਤਾਂ ਕੱਢਦੀ ਹੈ ਵੀ ਇਹ ਟੈਂਪਰੇਚਰ ਮੇਨਟੇਨ ਹੋਏ। ਜਿਵੇਂ ਮਟਕਾ ਪਸੀਨਾ ਕੱਢਦਾ ਹੈ, ਐਵੇਂ ਬੋਡੀ ਪਸੀਨਾ ਛੱਡਦੀ ਹੈ ਮੇਨਟੇਨ।
ਹਾਂਜੀ, ਜੀ ਜੀ।
ਅਸੀਂ ਆਨੇ ਆ, ਇੱਕਦਮ ਠੰਡਾ ਪਾਣੀ ਪੀ ਲੈਂਦੇ ਆ। ਉਹ ਠੰਡਾ ਪਾਣੀ ਹੈ ਜੋ ਜਿਹੜਾ ਲੁਹਾਰ ਹੁੰਦੇ ਤੇ ਹਥੌੜਾ ਮਾਰਦਾ। ਠੰਡਾ ਪਾਣੀ ਪੀਤਾ, ਉਹਨੇ ਅੰਦਰ ਜਾ ਕੇ ਇੱਕਦਮ ਜਿਹੜਾ ਗਰਮ ਚੀਜ਼ ਆ ਉਹਦੇ ਚ ਜਿਵੇਂ ਮਿਕਸ ਹੁੰਦਾ ਹੈ, ਉਹਦੀ ਸ਼ੇਪ ਬਦਲਣ ਦੀ ਕੋਸ਼ਿਸ਼ ਕਰਦਾ।
ਹੂੰ।
ਐਗਜ਼ਾਮਪਲ ਦੱਸ ਰਿਹਾ।
ਓਕੇ।
ਉਹ ਜਦੋਂ ਚੀਜ਼ ਚੇਂਜ ਕਰਦਾ ਹੈ, ਉਹ ਕਿਹਨੂੰ ਅਸਰ ਕਰੇਗਾ ਸਭ ਤੋਂ ਜ਼ਿਆਦਾ? ਢਿੱਡ 'ਚ ਗਰਮੀ ਹੈ ਇਸ ਟਾਈਮ, ਠੰਡਾ ਪਾਣੀ ਪਾਇਆ, ਢਿੱਡ ਠੰਡਾ ਹੋ ਜਾਏਗਾ।
ਹੂੰ।
ਠੰਡਾ ਹੋਏਗਾ, ਉਹਦੇ ਨਾਲ ਕੀ ਕੀ ਚੀਜ਼ ਜੁੜੀ ਹੋਈ ਹੈ? ਲੀਵਰ ਉਹਦੇ ਇੱਕ ਪਾਸੇ ਜੁੜਿਆ, ਲੀਵਰ ਦੀ ਪ੍ਰੋਬਲਮ।
ਠੀਕ ਹੈ।
ਹਾਰਟ ਉਹਦੇ ਨਾਲ ਜੁੜਿਆ, ਹਾਰਟ ਦੀ ਪ੍ਰੋਬਲਮ। ਫੇਫੜੇ ਉਹਦੇ ਨਾਲ ਜੁੜੇ ਆ, ਫੇਫੜੇ ਦੀ ਪ੍ਰੋਬਲਮ।
ਹੂੰ।
ਬਹੁਤ ਲੋਕਾਂ ਨੂੰ ਦੇਖਿਆ ਹੋਣਾ, ਠੰਡਾ ਪਾਣੀ ਪੀਂਦੇ ਹੀ ਉਹਨਾਂ ਦੇ ਬੀਪੀ ਦੇ ਅਸਰ ਆ ਜਾਂਦਾ ਹੈ, ਉਹਨਾਂ ਦਾ ਡਾਈਜੈਸਟਿਵ ਸਿਸਟਮ ਖਰਾਬ ਹੋ ਜਾਂਦਾ ਕਿਉਂਕਿ ਲੀਵਰ ਨਾਲੇ ਪਿਆ।
ਹੂੰ।
ਠੰਡਾ ਪਾਣੀ ਪੀਂਦੇ ਹੀ ਢਿੱਡ ਦੀ ਅੱਗ ਸ਼ਾਂਤ ਹੋ ਜਾਂਦੀ ਹੈ, ਡਾਈਜੈਸ਼ਨ ਖਰਾਬ ਹੋ ਜਾਂਦਾ ਹੈ। ਫੇਫੜੇ ਨਾਲੇ ਪਏ, ਇੱਕਦਮ ਠੰਡ ਪਹੁੰਚੇਗੀ, ਖੂਨ ਉਸ ਪਾਸੇ ਚੱਲੇਗਾ, ਫੇਫੜਿਆਂ ਦੀ ਪ੍ਰੋਬਲਮ ਆਏਗੀ, ਜਿਹਦੇ ਕਰਕੇ ਇਹ ਪ੍ਰੋਬਲਮ ਵੱਧ ਜਾਂਦੀ ਹੈ। ਜਦੋਂ ਉਹ ਸੁੰਗੜਦੇ ਹੈ, ਫਿਰ ਉਹਦੇ ਚੋਂ ਏਅਰ ਪ੍ਰੋਪਰ ਨਹੀਂ ਜਾਂਦੀ ਤੇ ਉਹ ਉਹਨਾਂ ਨੂੰ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਇਹ ਉਹ ਪ੍ਰੋਬਲਮ ਹੈ ਕਿ ਅਗਰ ਤੁਸੀਂ ਇੱਕ ਬਰਤਨ ਵਿੱਚ ਤੁਸੀਂ ਸੀਟੀ ਵਜਾਣੀ ਹੈ, ਕੋਈ ਸੀਟੀ ਵਜਾਣੀ ਹੈ, ਬਰਤਨ ਵਿੱਚ ਤੁਸੀਂ ਪਾਣੀ ਭਰੋ ਜਾਂ ਕੋਈ ਸੀਟੀ ਲੈਂਦੇ ਹੋ, ਉਹਦੇ 'ਚ ਗੋਲ ਗੇਂਦ ਪਈ ਹੁੰਦੀ ਹੈ, ਉਹਨੂੰ ਫੂਕ ਮਾਰਦੇ ਆ, ਸੀਟੀ ਵੱਜਦੀ ਹੈ।
ਜੀ ਜੀ।
ਬੇਸਿਕਲੀ ਉੱਥੇ ਦੀ ਤੁਸੀਂ ਜਗ੍ਹਾ ਘਟਾਉਂਦੇ ਹੋ। ਐਵੇਂ ਹੀ ਫੇਫੜੇ 'ਚ ਹੁੰਦਾ, ਜਿਹੜੀ ਐਲਵੀਓਲਾਈ ਹੈ ਉਹਦੇ 'ਚ ਕਫ ਜਮ੍ਹਾਂ ਹੁੰਦੀ ਹੈ, ਬਲਗਮ ਜਮ੍ਹਾਂ ਹੁੰਦੀ ਹੈ ਜਾਂ ਮਿਊਕਸ ਜਮ੍ਹਾਂ ਹੋ ਜਾਂਦਾ ਹੈ।
ਓਕੇ।
ਉਹ ਜਦੋਂ ਜਮ੍ਹਾਂ ਹੁੰਦਾ, ਉੱਥੇ ਏਅਰ ਘਟਦੀ ਹੈ। ਬੱਚਾ ਜਦੋਂ ਸਾਹ ਲੈਂਦਾ, ਉਹਨੂੰ ਸੀਟੀ ਦੀ ਆਵਾਜ਼ ਆਉਂਦੀ ਹੈ, ਬਾਹਰੋਂ ਐਲਰਜੀ ਹੁੰਦੀ ਹੈ। ਅਸੀਂ ਕਹਿੰਦੇ ਹਾਂ ਨਾ, ਉਹ ਗਲੇ ਦੀ ਜਿਹੜੀ ਪਾਈਪ ਜਾ ਰਹੀ ਹੈ, ਇਹ ਸੁੰਗੜ ਜਾਂਦੀ ਹੈ, ਸੁੰਗੜਦੇ ਹੀ ਬੱਚੇ ਨੂੰ ਸੀਟੀ ਦੀ ਆਵਾਜ਼ ਆਉਣ ਲੱਗ ਜਾਂਦੀ ਹੈ। ਪਰ ਉਹਦਾ ਇਲਾਜ ਆਯੁਰਵੇਦ 'ਚ ਹੈ। ਇਨਹੇਲਰ ਤੇ ਕੈਪਸੂਲ ਤੋਂ ਪਹਿਲੇ ਗੋਲੀਆਂ ਆਉਂਦੀਆਂ ਸੀ ਸਟੀਰੋਇਡ ਦੀਆਂ, ਸਟੀਰੋਇਡ ਲੈਂਦੇ ਸੀ, ਸਟੀਰੋਇਡ ਦਾ ਨੁਕਸਾਨ ਹੈ, ਸਭ ਨੂੰ ਪਤਾ ਨੁਕਸਾਨ ਹੈ।
ਓਕੇ। ਹੂੰ।
ਫਿਰ ਸਾਇੰਸ ਨੇ ਡਿਵੈਲਪਮੈਂਟ ਕੀਤੀ, ਉਹਨਾਂ ਨੇ ਇਨਹੇਲਰ ਦਿੱਤੇ, ਸਟੀਰੋਇਡ ਵੈਸੇ ਹੀ ਦਿੱਤਾ ਵੀ ਉਹ ਲੋਕਲ ਫੇਫੜੇ 'ਚ ਚਲਾ ਜੇ, ਉਹਦਾ ਘੱਟ ਨੁਕਸਾਨ ਹੈ। ਪਰ ਆਯੁਰਵੇਦ ਵਿੱਚ ਐਸੀ ਚੀਜ਼ਾਂ ਜਿਹਦਾ ਨੁਕਸਾਨ ਹੀ ਹੈ ਨਹੀਂ।
ਕੀ?
ਨਹੀਂ ਨਹੀਂ, ਇਹ ਲੋਕਾਂ ਦਾ ਵਹਿਮ ਹੈ। ਮੇਰੇ ਕੋਲ ਲੋਕ ਆਉਂਦੇ ਆ, ਉਹ ਕਹਿੰਦੇ ਆ ਜੀ ਦਮਾ ਤੇ ਦਮ ਦੇ ਨਾਲ ਹੀ ਨਿਕਲੇਗਾ, ਲੋਕੀ ਕਹਿੰਦੇ ਆ।
ਹੂੰ।
ਮੈਂ ਕਹਿੰਦਾ ਐਸੀ ਕੋਈ ਗੱਲ ਨਹੀਂ ਹੈ, ਆਯੁਰਵੇਦ ਵਿੱਚ ਲਿਖਿਆ ਹੈ ਦਮਾ ਠੀਕ ਹੋ ਸਕਦਾ, ਕਿਉਰੇਬਲ ਹੈ।
ਹੂੰ।
ਸਹੀ ਡਾਕਟਰ ਨੂੰ ਦਿਖਾਇਆ ਹੋਵੇ, ਸਹੀ ਦਵਾਈ ਲਿੱਤੀ ਹੋਏ, ਇਹਨੂੰ ਤੁਸੀਂ ਕੰਟਰੋਲ ਕਰ ਸਕਦੇ ਹੋ, ਕੋਈ ਐਸੀ ਗੱਲ ਨਹੀਂ ਹੈ।
ਹੂੰ। ਹੂੰ। ਓਕੇ। ਹੂੰ।
ਆਯੁਰਵੇਦ 'ਚ ਬਹੁਤ ਐਸੀ ਜੜੀ ਬੂਟੀਆਂ, ਜਿਵੇਂ ਮੈਂ ਤੁਹਾਨੂੰ ਦੱਸਿਆ ਦਾਲਚੀਨੀ ਪਿਪਲੀ ਮੈਂ ਤੁਹਾਨੂੰ ਦੱਸਿਆ, ਇੱਕ ਹੋਰ ਜੜੀ ਬੂਟੀ ਦੱਸ ਦੇਣਾ, ਕਾਲਾ ਵਾਸਾ ਰਾਮਬਾਣ ਹੈ, ਕੰਟਕਾਰੀ ਰਾਮਬਾਣ ਹੈ।
ਜੀ। ਠੀਕ ਹੈ ਜੀ। ਓਕੇ।
ਦੋਵੇਂ ਚੀਜ਼ਾਂ, ਜਿਵੇਂ ਕਾਲਾ ਵਾਸਾ ਹੈ, ਉਹਦੇ ਪੱਤੇ ਲੈ ਲਓ, ਉਹਦੇ ਪੱਤਿਆਂ ਨੂੰ ਪਾਣੀ 'ਚ ਪਾ ਕੇ ਉਬਾਲ ਲਓ, ਉਬਾਲ ਕੇ ਉਹਦਾ ਪਾਣੀ ਪੀਣਾ ਸ਼ੁਰੂ ਕਰ ਦਿਓ।
ਹੂੰ। ਠੀਕ ਹੈ।
ਦਮਾ ਠੀਕ ਹੋ ਜਾਂਦਾ। ਕੰਟਕਾਰੀ ਹੈ, ਛੋਟੇ ਛੋਟੇ ਕੰਡਿਆਂ ਦੇ ਨਾਲ ਛੋਟੇ ਛੋਟੇ ਪੀਲੇ ਰੰਗ ਦੇ ਲੱਗੇ ਹੁੰਦੇ ਆ, ਉਹਨਾਂ ਨੂੰ ਤੋੜੋ, ਪਾਣੀ 'ਚ ਪਾਓ, ਉਬਾਲੋ, ਲਓ, ਠੀਕ ਹੋ ਜਾਏਗਾ।
ਠੀਕ ਹੈ।
ਇਹ ਜਿਹੜੀ ਚੀਜ਼ਾਂ ਆਯੁਰਵੇਦ ਵਿੱਚ ਲਿਖੀਆਂ। ਫਿਰ ਸਭ ਤੋਂ ਵੱਡੀ ਗੱਲ, ਇਮਿਊਨਿਟੀ ਦੇ ਉੱਤੇ ਕੰਮ ਕਰਨਾ ਜ਼ਰੂਰੀ ਹੈ। ਆਯੁਰਵੇਦ ਵਿੱਚ ਚਵਨਪ੍ਰਾਸ਼ ਦਾ ਵਰਣਨ ਕੀਤਾ ਗਿਆ ਹੈ।
ਓਕੇ।
ਚਵਨਪ੍ਰਾਸ਼ ਇੱਕ ਐਸੀ ਚੀਜ਼ ਹੈ, ਅਗਰ ਬੰਦਾ ਰੋਜ਼ ਰੂਟੀਨ ਵਿੱਚ ਖਾਣ ਲੱਗ ਜੇ, ਉਹਦਾ ਬਹੁਤ ਫਾਇਦਾ ਹੈ।
ਹੂੰ
ਉਹ ਇਮਿਊਨਿਟੀ ਨੂੰ ਠੀਕ ਕਰਦਾ ਹੈ, ਰਿਪਰੋਡਕਟਿਵ ਸਿਸਟਮ ਨੂੰ ਠੀਕ ਕਰਦਾ ਹੈ, ਫੇਫੜਿਆਂ ਨੂੰ ਠੀਕ ਕਰਦਾ ਹੈ, ਰੈਸਪੀਰੇਟਰੀ ਸਿਸਟਮ ਨੂੰ, ਪੂਰੇ ਸਿਸਟਮ ਨੂੰ।
ਨਹੀਂ,
ਚਵਨਪ੍ਰਾਸ਼ ਕਦੇ ਵੀ ਖਾ ਸਕਦੇ ਹੋ। ਇਹ ਕਿਤੇ ਨਹੀਂ ਲਿਖਿਆ ਵੀ ਸਰਦੀਆਂ 'ਚ ਖਾਣਾ ਹੈ, ਗਰਮੀਆਂ 'ਚ ਖਾਣਾ ਹੈ।
ਪਰ ਸਾਨੂੰ ਦੱਸਿਆ ਤਾਂ ਇਹੀ ਗਿਆ ਜੀ।
ਨਾ ਦੱਸਿਆ ਗਿਆ ਹੈ ਕਿਉਂਕਿ ਆਮਲਾ ਉਸ ਟਾਈਮ ਆਉਂਦਾ ਹੈ।
ਓਕੇ।
ਆਮਲਾ ਕਿਉਂਕਿ ਆਉਣ ਦਾ ਸੀਜ਼ਨ ਕੀ ਆਮਲੇ ਦਾ, ਸਤੰਬਰ ਅਕਤੂਬਰ ਵਿੱਚ ਸ਼ੁਰੂ ਹੁੰਦਾ ਆਮਲਾ, ਉਸ ਟਾਈਮ ਫਿਰ ਚਵਨਪ੍ਰਾਸ਼ ਬਣਦਾ।
ਠੀਕ ਹੈ।
ਇਹਦੇ ਨਾਲ ਹੀ ਉਹ ਸਰਦੀਆਂ 'ਚ ਖਾਓ, ਸਰਦੀਆਂ 'ਚ ਖਾਓ, ਗਰਮ ਹੁੰਦਾ ਗਰਮ ਹੈ, ਐਸੀ ਕੋਈ ਗੱਲ ਨਹੀਂ ਹੈ।
ਠੀਕ ਹੈ।
ਛੇ ਦੇ ਛੇ ਰਸ ਆਮਲੇ ਜਿਹੜੇ ਹੁੰਦੇ ਆ ਆਯੁਰਵੇਦ ਵਿੱਚ ਲਿਖੇ ਆ, ਉਹ ਚਵਨਪ੍ਰਾਸ਼ ਵਿੱਚ ਹੁੰਦੇ ਆ।
ਛੇ ਰਸ ਜੀ।
ਛੇ ਤਰ੍ਹਾਂ ਦੇ ਰਸ ਹੁੰਦੇ ਆ ਜਿਹੜੇ ਜਿਭ ਨੂੰ ਛੇ ਤਰ੍ਹਾਂ ਦੀ ਟੇਸਟ ਮਹਿਸੂਸ ਹੁੰਦਾ ਹੈ, ਟੇਸਟ ਕਹਿ ਲਓ, ਮਧੁਰ, ਅਮਲ, ਲਵਣ, ਕਟੂ, ਤਿਕਤ, ਕਸ਼ਾਇ।
ਓਕੇ
ਇਹ ਸਾਰੀ ਚੀਜ਼ਾਂ ਬੋਡੀ ਨੂੰ ਇਮਿਊਨਿਟੀ ਦਿੰਦੀਆਂ। ਅਗਰ ਇਹਨਾਂ ਚੋਂ ਕੋਈ ਵੀ ਰਸ ਘੱਟ ਹੈ,
ਜੀ।
ਉਸ ਚੀਜ਼ ਦੀ ਬੋਡੀ ਨੂੰ ਡਿਮਾਂਡ ਜਨਰੇਟ ਹੁੰਦੀ ਹੈ। ਤੁਹਾਡੇ ਸਰੀਰ 'ਚ ਮਧੁਰ ਘੱਟ ਹੈ, ਤੁਸੀਂ ਮਧੁਰ ਖਾਣ ਲੱਗ ਜਾਓਗੇ।
ਅੱਛਾ,
ਤੁਹਾਨੂੰ ਕੌੜੀ ਚੀਜ਼ ਕਿਉਂ ਪਸੰਦ ਹੈ? ਤੁਹਾਡੀ ਬੋਡੀ 'ਚ ਕੌੜੀ ਚੀਜ਼ ਦੀ ਘਾਟ ਹੈ। ਤੁਹਾਨੂੰ ਕਸੈਲੀ ਚੀਜ਼ ਕਿਉਂ ਚਾਹੀਦੀ ਹੈ? ਉਹ ਕਸੈਲੀ ਘੱਟ ਹੈ।
ਉਹ ਤਾਂ ਹੀ ਕਿ ਓਕੇ
ਤੇ ਚਵਨਪ੍ਰਾਸ਼ 'ਚ ਸਾਰੀ ਚੀਜ਼ਾਂ ਹੁੰਦੀਆਂ, ਛੇ ਦੇ ਛੇ ਰਸ ਹੁੰਦੇ ਆ। ਇਹਦੇ ਨਾਲ ਹੀ ਵਾਤ ਪਿੱਤ ਕਫ ਜੁੜਿਆ ਹੋਇਆ ਹੈ। ਮਹਾਭੂਤ ਤੋਂ ਰਸ ਬਣਦੇ ਆ, ਇਹਦੇ ਨਾਲ ਵਾਤ ਕੇ ਪਿੱਤ ਕਫ ਬਣਦਾ। ਜਦੋਂ ਤੁਸੀਂ ਰਸਾਂ ਨੂੰ ਠੀਕ ਤਰ੍ਹਾਂ ਲੈਣ ਲੱਗ ਜਾਓਗੇ, ਤੁਹਾਡੀ ਬੋਡੀ ਬਿਲਕੁਲ ਫਿਟ ਰਹੇਗੀ। ਵਾਤ ਹੈ, ਪਿੱਤ ਹੈ, ਕਫ ਹੈ, ਇਹ ਸਭ ਰਸਾਂ ਦੇ ਨਾਲ ਕਨੈਕਟਡ ਹੈ।
ਜੀ।
ਮਧੁਰ, ਅਮਲ, ਲਵਣ, ਕਟੂ। ਜਿਵੇਂ ਅਮਲ ਹੈ, ਅਮਲ ਕੀ ਹੈ? ਐਸਿਡ ਹੈ।
ਠੀਕ ਹੈ।
ਐਸਿਡ ਨਾਲ ਕੀ ਵਧੇਗਾ? ਪਿੱਤ ਵਧੇਗੀ।
ਠੀਕ ਹੈ।
ਮਧੁਰ ਹੈ, ਮਿੱਠਾ ਹੈ, ਮਿੱਠੇ ਨਾਲ ਕੀ ਵਧਦਾ ਹੈ? ਕਫ ਵਧੇਗੀ।
ਠੀਕ ਹੈ।
ਇਹ ਕਨੈਕਟਡ ਹੈਗੀਆਂ ਚੀਜ਼ਾਂ। ਜਦੋਂ ਇਹ ਕਨੈਕਟਡ ਚੀਜ਼ਾਂ ਤੇ ਤੁਹਾਡੀ ਬੋਡੀ 'ਚ ਕਿਸੇ ਚੀਜ਼ 'ਚ ਬੈਲੈਂਸ ਖਰਾਬ ਹੋਇਆ ਤੇ ਡਿਜ਼ੀਜ਼ ਆਣੀ ਸ਼ੁਰੂ ਹੋ ਜਾਂਦੀ ਹੈ।
ਓਕੇ। ਹੂੰ।
ਬੜੀ ਡੀਪ ਸਾਇੰਸ ਹੈ ਆਯੁਰਵੇਦ।
ਓਕੇ।
ਮੈਂ ਫਿਰ ਕਹਿੰਦਾ, ਅਗਰ ਲਾਈਫ ਵਿੱਚ ਜਿਵੇਂ ਤੁਸੀਂ ਚਵਨਪ੍ਰਾਸ਼ ਦੀ ਗੱਲ ਕੀਤੀ ਹੈ, ਸਰਦੀ ਵੀ ਲੈ ਸਕਦੇ ਹੋ, ਗਰਮੀ 'ਚ ਵੀ ਲੈ ਸਕਦੇ ਹੋ, ਕੁਆਂਟੀਟੀ ਘਟਾਣੀ ਹੁੰਦੀ ਹੈ।
ਹੂੰ। ਓਕੇ।
ਸਰਦੀ 'ਚ ਮੰਨ ਲਓ ਦੋ ਚਮਚ ਲੈਂਦੇ ਹੋ, ਗਰਮੀ 'ਚ ਇੱਕ ਚਮਚ ਲੈਣ ਲੱਗ ਜਾਓ।
ਠੀਕ ਹੈ।
ਉਹਨਾਂ ਨੇ ਉਮਰ ਘਟਾਣੀ ਸੀ ਆਪਣੀ, ਰੀਜੂਵੀਨੇਟ ਕਰਨਾ ਸੀ, ਜਿਹਨੂੰ ਆਪਾਂ ਕਹਿੰਦੇ ਹਾਂ ਨਾ ਵੀ ਬੋਡੀ ਨੂੰ ਦੁਬਾਰਾ ਜਵਾਨ ਕਰ ਲਈਏ, ਉਹ ਕਰਨਾ ਸੀ।
ਅੱਛਾ।
ਸਰੀਰ ਉਹਨਾਂ ਦਾ ਢਲਦਾ ਜਾ ਰਿਹਾ ਸੀ ਤੇ ਭਗਵਾਨ ਅਸ਼ਵਿਨੋ ਨੇ ਆ ਕੇ ਜ਼ਮੀਨ ਤੇ ਅਰਾਵਲੀ ਪਰਬਤ ਤੇ ਇਹ ਚਵਨਪ੍ਰਾਸ਼ ਬਣਾਇਆ।
ਅੱਛਾ,
ਇਹ ਉਹਨਾਂ ਨੂੰ ਦਿੱਤਾ ਗਿਆ, ਉਹਦੇ ਨਾਲ ਉਹਨਾਂ ਦੀ ਉਮਰ ਘਟਣ ਲੱਗ ਗਈ। ਇਸ ਕਰਕੇ ਆਯੁਰਵੇਦ ਵਿੱਚ ਇਹਨੂੰ ਰੀਜੂਵੀਨੇਸ਼ਨ ਕਹਿੰਦੇ ਆ, ਵਾਜੀਕਰਨ ਵਿੱਚ ਲਿੱਤਾ ਗਿਆ ਹੈ, ਰੀਜੂਵੀਨੇਸ਼ਨ ਵਿੱਚ ਲਿੱਤਾ ਗਿਆ ਹੈ, ਜਿਹੜਾ ਬੋਡੀ ਨੂੰ ਦੁਬਾਰਾ ਹੀਲ ਕਰ ਦਿੰਦਾ ਹੈ, ਬੋਡੀ ਨੂੰ ਦੁਬਾਰਾ ਨਵਾਂ ਬਣਾ ਦਿੰਦਾ ਹੈ, ਇਮਿਊਨਿਟੀ ਵਧਾ ਦਿੰਦਾ ਬੋਡੀ ਦੀ।
ਕਿਆ ਬਾਤ, ਕਿਆ ਬਾਤ ਹੈ।
ਇਹ ਤਾਂ ਬਣਿਆ ਸੀ।
ਮਤਲਬ
ਇਹ ਅਸੀਂ ਲਿਟਰੇਚਰ ਵੀ ਨਾਲ ਹੀ ਦਿੰਦੇ ਆ। ਪੇਸ਼ੈਂਟ ਜਦੋਂ ਚਵਨਪ੍ਰਾਸ਼ ਸਾਡਾ ਜਾਂਦਾ ਹੈ, ਅਸੀਂ ਇਹ ਲਿਟਰੇਚਰ ਦਿੰਦੇ ਹਾਂ, ਇਹਦੇ ਸਾਰੀ ਗੱਲ ਲਿਖੀ ਹੋਈ ਹੈ।
ਅੱਛਾ ਅੱਛਾ,
ਉਹ ਚਰਕ ਸੰਹਿਤਾ ਅਧਿਆਇ ਇੱਕ ਉਣਾਸਠ ਨੰਬਰ ਸ਼ਲੋਕ ਵਿੱਚ ਲਿਖਿਆ ਕੀ ਕੀ ਚੀਜ਼ਾਂ ਪੈਣੀਆਂ ਚਾਹੀਦੀਆਂ, ਕਿੱਦਾਂ ਬਣਦਾ ਹੈ।
ਠੀਕ ਹੈ।
ਉਹੀ ਚੀਜ਼ਾਂ ਪਾ ਕੇ ਉਵੇਂ ਹੀ ਬਣਾਇਆ।
ਹੂੰ
ਜਿਵੇਂ ਤੁਸੀਂ ਪੁੱਛਿਆ ਸੀ ਵੀ ਪਰਬਤ, ਮੈਂ ਦੱਸਿਆ, ਉਹੀ ਨਕਸ਼ਤਰ ਦੇ ਹਿਸਾਬ ਨਾਲ ਇਹ ਬਣਾਇਆ।
ਹੂੰ
ਇਹਦੇ ਚ ਬਿਆਲੀ ਜੜੀ ਬੂਟੀਆਂ ਪਾਈਆਂ ਹੋਈਆਂ, ਬਿਆਲੀ ਜੜੀ ਬੂਟੀਆਂ, ਹਰ ਤਰ੍ਹਾਂ ਦੀ ਜੜੀ ਬੂਟੀ ਜਿਹੜੀ ਉਸ ਚਰਕ ਸੰਹਿਤਾ ਵਿੱਚ ਲਿਖੀ ਹੋਈ ਹੈ, ਜਿਹੜੀ ਭਗਵਾਨ ਅਸ਼ਵਿਨੋ ਨੇ ਪਾਈ ਸੀ, ਉਹ ਅਸੀਂ ਇਸ ਚਵਨਪ੍ਰਾਸ਼ ਵਿੱਚ ਪਾਈ ਹੈ।
ਬਿਆਲੀ ਜੜੀ ਬੂਟੀਆਂ। ਹੂੰ ਓਕੇ, ਕੀ ਕਰਦਾ ਜੀ ਫਿਰ ਇਹ?
ਇਹ ਸਾਰੇ ਔਰਗਨ ਤੇ ਹੀ ਕੰਮ ਕਰਦਾ ਹੈ। ਪਹਿਲੀ ਦਸ ਜੜੀ ਬੂਟੀਆਂ ਦਸ਼ਮੂਲਾ ਦੀਆਂ, ਸਾਹ ਤੇ ਬੜਾ ਚੰਗਾ ਕੰਮ ਕਰਦੀ ਹੈ।
ਹੂੰ
ਬ੍ਰਹਮੀ ਪਈ ਹੋਈ ਹੈ, ਬ੍ਰੇਨ ਤੇ ਕੰਮ ਕਰਦੀ ਹੈ। ਗੋਖਰੂ ਹੈ, ਪਿਸ਼ਾਬ ਦੇ ਸਿਸਟਮ ਦੇ ਉੱਤੇ ਕੰਮ ਕਰਦਾ ਹੈ।
ਹੂੰ
ਕਮਲ ਦੇ ਫੁੱਲ ਹੈ, ਸਕਿਨ ਦੇ ਉੱਤੇ ਕੰਮ ਕਰਦੇ ਹੈ।
ਓਕੇ।
ਠੀਕ ਹੈ, ਐਵੇਂ ਕਾਕ ਨਾਸਾ ਹੈ, ਐਵੇਂ ਸਾਰੀ ਐਸੀ ਜੜੀ ਬੂਟੀਆਂ ਜਿਹੜੀ ਅਲੱਗ-ਅਲੱਗ ਜਗ੍ਹਾ ਤੇ ਕੰਮ ਕਰਦੀਆਂ, ਹਰ ਸਿਸਟਮ ਤੇ ਕੰਮ। ਇਹ ਬਿਲਕੁਲ ਕੰਮ ਸ਼ੁਰੂ ਕਰਦਾ ਉੱਥੇ।
ਹੂੰ
ਇਹਦੀ ਜਿੰਨੀ ਜੜੀ ਬੂਟੀਆਂ ਹੈ, ਉਹ ਸਾਰੀ ਸਾਹ ਦੇ ਉੱਤੇ ਕੰਮ ਕਰਦੀਆਂ।
ਓਕੇ।
ਜਦੋਂ ਰੈਸਪੀਰੇਟਰੀ ਸਿਸਟਮ ਤੁਹਾਡਾ ਫੇਫੜੇ ਫੇਫੜਿਆਂ ਦੇ ਉੱਤੇ ਕੰਮ ਕਰਦਾ ਹੈ, ਫੇਫੜੇ ਮਜ਼ਬੂਤ ਹੋਣਗੇ, ਦਮਾ ਆਪਣੇ ਆਪ ਘਟਣਾ ਸ਼ੁਰੂ ਹੋ ਜਾਏਗਾ।
ਸਾਹ ਦੇ ਉੱਤੇ ਮਤਲਬ ਜੀ? ਠੀਕ ਹੈ,
ਇਹਦੇ ਨਾਲ ਹੋਰ ਜੜੀ ਬੂਟੀਆਂ ਜਿਹੜੀ ਅਸੀਂ ਐਡ ਕਰ ਦਿੰਦੇ ਹਾਂ।
ਠੀਕ ਹੈ, ਠੀਕ ਹੈ।
ਜਿਵੇਂ ਹੁਣ ਇਮਿਊਨਿਟੀ ਵਧਾਣੀ ਹੈ, ਅਸੀਂ ਸਾਡੇ ਕੋਲ ਲੋਕੀ ਆਉਂਦੇ ਆ, ਜਿਵੇਂ ਸਰਦੀਆਂ ਆਉਂਦੀ ਹੈ, ਲੋਕਾਂ ਦਾ ਟ੍ਰੈਂਡ ਹੈ ਸਰਦੀਆਂ 'ਚ ਆਉਣ ਦਾ, ਪਰ ਮੇਰੇ ਕੋਲ ਗਰਮੀਆਂ 'ਚ ਵੀ ਜਿਹੜੇ ਆਉਂਦੇ ਆ, ਉਹ ਚਵਨਪ੍ਰਾਸ਼ ਲੈਂਦੇ ਆ।
ਹੂੰ ਹੂੰ ਹੂੰ
ਉਹ ਕਹਿੰਦੇ ਆ ਜੀ ਸਾਨੂੰ ਤੇ ਸਵਰਨ ਚਰਮ ਚਵਨਪ੍ਰਾਸ਼ ਚਾਹੀਦਾ, ਸਾਨੂੰ ਤੇ ਚਾਂਦੀ ਵਾਲਾ ਚਵਨਪ੍ਰਾਸ਼ ਚਾਹੀਦਾ, ਸਾਨੂੰ ਹੀਰੇ ਵਾਲਾ ਚਵਨਪ੍ਰਾਸ਼ ਚਾਹੀਦਾ।
ਓਕੇ, ਠੀਕ ਹੈ। ਇਹ ਵੀ ਫਰਕ ਹੁੰਦਾ ਜੀ।
ਆਯੁਰਵੇਦ ਵਿੱਚ ਜਦੋਂ ਚਵਨਪ੍ਰਾਸ਼ ਬਣਿਆ ਸੀ, ਉਹਦੇ 'ਚ ਸੋਨਾ, ਚਾਂਦੀ ਜਾਂ ਹੀਰਾ ਨਹੀਂ ਪਾਇਆ, ਜਿਹੜੀ ਆਯੁਰਵੇਦ ਦੀ ਕਿਤਾਬਾਂ 'ਚ ਲਿਖਿਆ।
ਠੀਕ ਹੈ, ਠੀਕ ਹੈ,
ਇਹ ਅਸੀਂ ਆਪਣੀ ਸਹੂਲੀਅਤ ਵਾਸਤੇ ਪਾਉਣ ਲੱਗ ਗਏ।
ਠੀਕ ਹੈ,
ਲੋਕਾਂ ਨੂੰ ਹੋ ਗਿਆ ਵੀ ਮੈਂ ਸੋਨਾ ਖਾਣਾ ਹੈ ਖਾਣਾ ਹੈ।
ਠੀਕ ਹੈ,
ਅਸੀਂ ਕੀ ਕਰਨੇ ਆ, ਸਵਰਨ ਭਸਮ ਲੈਂਦੇ ਆ, ਸਵਰਨ ਭਸਮ ਨੂੰ ਇਹਦੇ ਵਿੱਚ ਪਾ ਦਿੰਦੇ ਆ, ਪੇਸ਼ੈਂਟ ਦੇ ਸਾਹਮਣੇ ਪਾ ਦਿੰਦੇ ਆ, ਬੰਦੇ ਦੇ ਸਾਹਮਣੇ ਪਾ ਦਿੰਦੇ ਆ, ਸਵਰਨ ਭਸਮ ਇਹਦੇ ਚ ਪਾਤੀ।
ਠੀਕ ਹੈ। ਓਕੇ।
ਉਹ ਕਹਿੰਦੇ ਜੀ ਮੈਂ ਤਾਂ ਚਾਂਦੀ ਵਾਲਾ ਲੈਣਾ ਹੈ, ਚਾਂਦੀ ਭਸਮ ਪਾਤੀ ਵਿੱਚੇ।
ਹੂੰ
ਆਯੁਰਵੇਦ ਦੀ ਕਿਤਾਬ ਵਿੱਚ ਕਿਤੇ ਨਹੀਂ ਲਿਖਿਆ ਹੋਇਆ ਜਦੋਂ ਚਵਨਪ੍ਰਾਸ਼ ਬਣਿਆ ਉਹਦੇ ਚ ਸੋਨਾ, ਚਾਂਦੀ, ਹੀਰਾ ਪਾਇਆ। ਇਹ ਹੰਡਰਡ ਪਰਸੈਂਟ ਫਾਇਦਾ ਇਹਦਾ ਇਹਦਾ ਫਾਇਦਾ ਹੈ।
ਫਾਇਦਾ ਮਿਲਦਾ ਜੀ ਫਿਰ ਇਹਦਾ, ਸੋਨਾ ਚਾਂਦੀ ਹੀਰਾ ਪਾਉਣ ਦਾ?
ਦੇਖੋ, ਸਵਰਨ ਦਾ ਕੰਮ ਹੈ ਇਮਿਊਨਿਟੀ ਦੇਣ ਦਾ।
ਠੀਕ ਹੈ।
ਜਦੋਂ ਤੁਸੀਂ ਪਾ ਦਿੰਦੇ ਹੋ, ਰੋਜ਼ ਤਿੰਨ ਐਮ ਜੀ ਡੋਜ਼ ਕਹੀ ਗਈ ਹੈ ਆਯੁਰਵੇਦ ਵਿੱਚ, ਇੱਕ ਮਹੀਨੇ 'ਚ ਨੱਬੇ ਐਮ ਜੀ ਖਾਣਾ ਹੈ, ਸੌ ਐਮ ਜੀ ਚਵਨਪ੍ਰਾਸ਼।
ਹੂੰ
ਅਗਰ ਤੁਸੀਂ ਇੱਕ ਮਹੀਨੇ 'ਚ ਇੱਕ ਕਿਲੋ ਚਵਨਪ੍ਰਾਸ਼ ਪਾਉਂਦੇ ਹੋ, ਇੱਕ ਕਿਲੋ ਦੇ ਡੱਬੇ 'ਚ ਸੌ ਐਮ ਜੀ ਸਵਰਨ ਭਸਮ ਪਾਓ। ਇੱਕ ਤੇ ਤੁਹਾਨੂੰ ਪਤਾ ਹੈ ਤੁਸੀਂ ਅਸਲੀ ਚੀਜ਼ ਪਾਈ ਹੈ। ਮੈਂ ਸਾਹਮਣੇ ਪਾ, ਕਿਉਂਕਿ ਮਹਿੰਗੀ ਚੀਜ਼ ਹੈ, ਮੈਂ ਅਗਲਿਆਂ ਨੂੰ ਕਹਿੰਦਾ ਬਈ ਇਹ ਘਰੇ ਪਾ ਲਓ।
ਹੂੰ
ਉਹ ਕਹਿੰਦੇ ਨਹੀਂ ਡਾਕਟਰ ਸਾਹਿਬ, ਇੱਥੇ ਹੀ ਮਿਕਸ ਕਰਕੇ ਦੇ ਦਿਓ।
ਹੂੰ ਘਰੇ ਪਤਾ ਵੀ ਨਹੀਂ ਹੁੰਦਾ ਵੀ ਅਸਲੀ ਮਿਲੇ ਨਕਲੀ ਮਿਲੇ।
ਯੈਸ, ਜਿਵੇਂ ਬਾਹਰ ਜਾਂਦਾ ਹੈ, ਫੋਰਨ ਕੰਟਰੀ ਜਾਂਦਾ ਹੈ ਸਮਾਨ ਸਾਰਾ, ਤੇ ਉਹਨਾਂ ਨੂੰ ਵੀਡੀਓ ਬਣਾ ਕੇ ਭੇਜ ਦਿੰਦੇ ਆ, ਬਈ ਭਾਈ ਇਹ ਤੇਰੀ ਪਾਤੀ।
ਠੀਕ ਹੈ ਜੀ। ਓਕੇ,
ਉਹ ਜਿਹੜਾ ਅਕਸ਼ਰ ਕਹਿੰਦੇ ਆ, ਉਹ ਚਵਨਪ੍ਰਾਸ਼ ਦੇ ਡੱਬੇ ਦੇ ਉੱਤੇ ਉਸ ਟਾਈਮ ਲਿਖ ਦਿੰਦੇ ਆ। ਬਈ ਉਹ ਕਹਿੰਦੇ ਮੇਰਾ ਨਾਂ ਲਿਖ ਦਿਓ ਜੀ, ਵੀ ਇਹ ਮੇਰਾ ਹੈ, ਇਹ ਮੇਰੀ ਭੈਣ ਦਾ ਹੈ, ਇਹ ਮੇਰੇ ਪਿਓ ਦਾ ਹੈ। ਉਹ ਸਾਰਿਆਂ ਦੇ ਡੱਬੇ ਤੇ ਨਾਮ ਲਿਖ ਦਿੰਦੇ ਆ। ਕਿਸੇ ਨੇ ਸਵਰਨ ਪਵਾ ਲਿਆ, ਕਿਸੇ ਨੇ ਚਾਂਦੀ, ਕਿਸੇ ਨੇ ਹੀਰਾ, ਕਿਸੇ ਨੇ ਤਿੰਨੋਂ ਚੀਜ਼ਾਂ।
ਠੀਕ ਹੈ,
ਉਹ ਪਾ ਕੇ ਉਹਦਾ ਨਾਮ ਲਿਖ ਦਿੰਦੇ ਆ, ਉਹ ਡੱਬਾ ਪੈਕ ਹੋ ਕੇ ਚਲਾ ਜਾਂਦਾ। ਉਹਦੇ ਸਾਹਮਣੇ ਵੀਡੀਓ ਰਿਕਾਰਡਿੰਗ ਉਹਨੂੰ ਭੇਜ ਦਿੰਦੇ ਆ, ਉਹਨੂੰ ਤਸੱਲੀ ਹੁੰਦੀ ਹੈ ਮੇਰੀ ਚੀਜ਼ ਪੈ ਗਈ।
ਠੀਕ ਹੈ।
ਨਹੀਂ, ਉਹ ਬੰਦੇ ਨੇ ਅਲੱਗ ਪਾਣਾ ਹੈ, ਇਹ ਨਾਲੇ ਭੇਜ ਦਿੰਦੇ ਆ, ਬੰਦਾ ਉੱਥੇ ਖੋਲ ਕੇ ਪਾ ਦੇ, ਪਾ ਕੇ ਮਿਕਸ ਹੀ ਕਰਨਾ ਹੈ, ਹੋਰ ਤਾਂ ਕੁਝ ਵੀ ਨਹੀਂ ਕਰਨਾ।
ਮਿਕਸ ਕਰਨਾ।
ਇਹ ਅਸਲੀ ਚੀਜ਼ ਤੇ ਚਵਨਪ੍ਰਾਸ਼ ਹੈ।
ਕੀ ਬਾਤ ਹੈ, ਕੀ ਬਾਤ ਹੈ।
ਆਯੁਰਵੇਦ ਵਿੱਚ ਜਦੋਂ ਬਣਾਇਆ ਗਿਆ ਸੀ ਉਸ ਟਾਈਮ ਇਹ ਚੀਜ਼ ਨਹੀਂ ਪਾਈ ਹੋਈ ਸੀ।
ਹੂੰ ਜੀ ਜੀ ਜੀ।
ਮੈਂ ਦੱਸਾਂ, ਇੱਕ ਮਹੀਨੇ 'ਚ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ ਪੇਸ਼ੈਂਟ ਨੂੰ। ਪਹਿਲੇ ਮਹੀਨੇ ਉਹ ਆ ਕਹਿ ਦਿੰਦਾ ਮੈਨੂੰ ਰਿਜ਼ਲਟ ਆ ਗਿਆ।
ਇੱਕ ਮਿੰਟ ਦੇ ਵਿੱਚ।
ਇੱਕ ਮਹੀਨੇ 'ਚ ਉਹਨੂੰ ਰਿਜ਼ਲਟ ਆਉਣਾ। ਅਗਰ ਸਹੀ ਪੇਸ਼ੈਂਟ ਦਵਾਈ ਲੈਂਦਾ, ਆਯੁਰਵੇਦ ਦੇ ਹਿਸਾਬ ਨਾਲ ਲੈਂਦਾ, ਦੋ ਤੇ ਤਿੰਨ ਮਹੀਨੇ 'ਚ ਉਹਦਾ ਇਨਹੇਲਰ ਬੰਦ ਹੋ ਜਾਂਦਾ।
ਹੂੰ
ਦੇਖੋ, ਉਹਦੇ ਵਾਸਤੇ ਸਾਨੂੰ ਨਾ ਤਿੰਨ ਚੀਜ਼ਾਂ ਜ਼ਰੂਰ ਦੇਖਣੀਆਂ ਚਾਹੀਦੀਆਂ।
ਠੀਕ ਹੈ।
ਇੱਕ ਦੇਖਣਾ ਚਾਹੀਦਾ ਹੈ ਹਾਰਟ ਠੀਕ ਕੰਮ ਕਰ ਰਿਹਾ, ਦਿਲ।
ਓਕੇ।
ਅਗਰ ਦਿਲ ਦੀ ਫੰਕਸ਼ਨਿੰਗ ਘੱਟ ਹੈ, ਉਹਦੇ ਕਰਕੇ ਵੀ ਸਾਹ ਚੜ੍ਹਦਾ ਹੈ।
ਹੂੰ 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 ਹੂੰ
ਫਿਰ ਦੇਖਣਾ ਚਾਹੀਦਾ ਕੋਲੇਸਟ੍ਰੋਲ, ਕੋਲੇਸਟ੍ਰੋਲ ਤੇ ਨਹੀਂ ਵਧਿਆ ਹੋਇਆ। ਅਗਰ ਕੋਲੇਸਟ੍ਰੋਲ ਵਧਿਆ, ਉਹ ਖੂਨ ਦੀ ਨਾੜੀਆਂ ਜਮ੍ਹਾਂ ਹੋ ਜਾਂਦਾ ਤਾਂ ਪ੍ਰੋਬਲਮ ਕਰੇਗਾ, ਤਾਂ ਤੁਹਾਨੂੰ ਸਾਹ ਚੜ੍ਹੇਗਾ।
ਠੀਕ ਹੈ। ਠੀਕ ਹੈ।
ਤੀਜੀ ਪ੍ਰੋਬਲਮ ਹੈ ਫੇਫੜਿਆਂ ਵਾਲੀ, ਵੀ ਕੀ ਤੁਹਾਨੂੰ ਅਸਥਮਾ ਹੈ, ਕੋਈ ਇਨਫੈਕਸ਼ਨ ਤੇ ਨਹੀਂ ਹੈ, ਐਵੇਂ ਦੀ ਕੋਈ ਸਾਹ ਦੀ ਦਿੱਕਤ ਤੇ ਨਹੀਂ ਹੈ ਜਿਹਦੇ ਕਰਕੇ ਸਾਹ ਚੜ੍ਹਦਾ।
ਠੀਕ ਹੈ। ਠੀਕ ਹੈ।
ਇਹ ਤਿੰਨਾਂ ਚੀਜ਼ਾਂ ਨੂੰ ਅਸੀਂ ਅਸੈਸ ਕਰ ਲੈਂਦੇ ਹਾਂ।
ਠੀਕ ਹੈ।
ਇਸ ਤੋਂ ਬਾਅਦ ਅੱਗੇ ਗੱਲ ਆਉਂਦੀ ਹੈ ਕਿਡਨੀ ਦੀ, ਵੀ ਕਿਡਨੀ ਨੂੰ ਕੋਈ ਡੈਮੇਜ ਹੋ ਰਿਹਾ ਤੇ ਉਹ ਸਰੀਰ ਵਿੱਚ ਪਾਣੀ ਇਕੱਠਾ ਕਰ ਰਹੀ ਹੈ, ਉਹਦੇ ਕਰਕੇ ਉਹ ਫੇਫੜਿਆਂ 'ਚ ਪਾਣੀ ਇਕੱਠਾ ਹੋ ਰਿਹਾ ਤੇ ਸਾਹ ਚੜ੍ਹ ਰਿਹਾ।
ਠੀਕ ਹੈ।
ਪਰ ਮੇਨ ਇਹ ਤਿੰਨ ਚੀਜ਼ਾਂ ਜਿਹਨੂੰ ਅਸੀਂ ਇਵੈਲੂਏਟ ਕਰਨੇ ਆ। ਅਗਰ ਉਹਦੇ 'ਚ ਪ੍ਰੋਬਲਮ ਹੈਗੀ ਲੀਵਰ ਵਿੱਚ, ਸੌਰੀ ਹਾਰਟ ਵਿੱਚ, ਤੇ ਅਸੀਂ ਹਾਰਟ ਨੂੰ ਟਰੀਟ ਕਰਨੇ ਆ।
ਹੂੰ ਜੀ ਜੀ।
ਉਹ ਚਵਨਪ੍ਰਾਸ਼ ਹਾਰਟ ਤੇ ਵੀ ਕੰਮ ਕਰਦਾ ਹੈ, ਹਾਰਟ ਤੇ ਕੰਮ ਕਰਦਾ ਹੈ, ਲੀਵਰ ਤੇ ਕੰਮ ਕਰਦਾ ਹੈ, ਸਟਮਕ ਤੇ ਕੰਮ ਕਰਦਾ ਹੈ, ਡਾਈਜੈਸ਼ਨ ਸਿਸਟਮ ਨੂੰ ਵਧਾਉਂਦਾ ਹੈ ਆਂਵਲਾ ਇਹਦੇ 'ਚ।
ਇਹਦੇ ਜ਼ਰੀਏ, ਚਮਨਪ੍ਰਾਸ਼ ਜ਼ਰੀਏ। ਅੱਛਾ। ਤਾਂ ਅੱਛਾ।
ਅਗਰ ਫੇਫੜਿਆਂ ਦੀ ਦਿੱਕਤ ਹੈ, ਫੇਫੜਿਆਂ ਦੀ ਦਵਾਈ ਐਡ ਕਰ ਦਿੰਦੇ ਆ ਨਾਲੇ।
ਓਕੇ।
ਹੁਣ ਚਵਨਪ੍ਰਾਸ਼ ਦੇ ਨਾਲ ਜਿਹੜੀ ਮੈਂ ਹੋਰ ਚੀਜ਼ਾਂ ਦੱਸੀਆਂ, ਜਦੋਂ ਇਹ ਕਿੱਟ ਪੇਸ਼ੈਂਟ ਲੈਂਦਾ ਹੈ, ਦੋ ਤੋਂ ਤਿੰਨ ਮਹੀਨੇ 'ਚ ਅਸਥਮਾ ਬਿਲਕੁਲ ਠੀਕ ਹੋ ਜਾਂਦਾ ਹੈ।
ਠੀਕ।
ਉਸ ਤੋਂ ਬਾਅਦ ਇਮਿਊਨਿਟੀ ਵਾਸਤੇ ਉਹਨੂੰ ਛੇ ਮਹੀਨੇ ਅਸੀਂ ਚਵਨਪ੍ਰਾਸ਼ ਖਵਾਉਂਦੇ ਆ ਵੀ ਅੱਗੇ ਕਦੀ ਨਾ ਹੋਵੇ।
ਓਕੇ। ਓਕੇ।
ਇਹਦੇ 'ਚ ਮੇਨ ਚੀਜ਼ ਹੈ ਆਂਵਲਾ।
ਓਕੇ।
ਆਂਵਲਾ ਵਿਟਾਮਿਨ ਸੀ ਦਾ ਸੋਰਸ ਹੈ, ਇਮਿਊਨਿਟੀ ਦਾ ਸੋਰਸ ਹੈ, ਫੇਫੜਿਆਂ ਦੇ ਉੱਤੇ ਕੰਮ ਕਰਦਾ।
ਹੂੰ ਜੀ।
ਜਦੋਂ ਆਂਵਲੇ ਦਾ ਨਾਮ ਆ ਜਾਂਦਾ, ਸਾਰੀਆਂ ਗੱਲਾਂ ਆਪਣੇ ਆਪ ਲੋਕਾਂ ਨੂੰ ਸਮਝ ਆ ਜਾਂਦੀਆਂ।
ਮਤਲਬ ਬੇਸ ਆਂਵਲਾ ਰੱਖਿਆ ਤੁਸੀਂ।
ਬੇਸ ਆਂਵਲਾ ਹੀ ਹੈ ਇਹਦਾ ਜੀ।
ਹੂੰ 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 ਜੀ ਜੀ ਜੀ।
ਉਹਦਾ ਹੱਲ ਹੈ, ਦੇਖੋ, ਜਿਹੜਾ ਬੱਚਾ ਬੈੱਡ ਦੇ ਉੱਤੇ ਯੂਰਿਨ ਕਰ ਰਿਹਾ ਹੈ, ਉਹਦੇ ਵਾਸਤੇ ਚਵਨਪ੍ਰਾਸ਼ ਅਸੀਂ ਦੇ ਸਕਦੇ ਹਾਂ।
ਹੂੰ
ਇਹਦੇ ਚ ਗੋਖਰੂ ਪਾਇਆ ਹੋਇਆ, ਗੋਖਰੂ ਦਾ ਪਾਣੀ ਵੀ ਉਹਨੂੰ ਪਿਆ ਸਕਦੇ ਹਾਂ।
ਠੀਕ ਹੈ। ਠੀਕ ਠੀਕ ਹੈ।
ਇਹਦੇ ਨਾਲ ਨਾਲ ਚਵਨਪ੍ਰਾਸ਼ ਸ਼ੁਰੂ ਕਰੋ, ਇਮਿਊਨਿਟੀ ਵਧੇਗੀ। ਨਾਲੇ ਜਦੋਂ ਗੋਖਰੂ ਦਾ ਪਾਣੀ ਪਿਲਾਉਣ ਲੱਗ ਜਾਓਗੇ ਤੇ ਜਿਹੜਾ ਬੱਚਾ ਬੈੱਡ ਤੇ ਯੂਰਿਨ ਕਰਦਾ ਉਹ ਕੰਟਰੋਲ ਹੋਏਗਾ। ਪਰ ਦੋ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾ ਹੈ ਮਾਪਿਓ ਨੇ।
ਜੀ।
ਅਗਰ ਕਿਸੇ ਦਾ ਬੱਚਾ ਤਿੰਨ ਸਾਲ ਦਾ ਹੈ, ਚਾਰ ਸਾਲ ਦਾ ਬੈੱਡ ਵੈਟਿੰਗ ਕਰਦਾ ਹੈ, ਜਾਂ ਜਿਹੜਾ ਬੱਚਾ ਪੱਚੀ ਸਾਲ ਦਾ ਹੈ ਉਹ ਬੈੱਡ ਦੇ ਉੱਤੇ ਯੂਰਿਨ ਪਾਸ ਕਰ ਦਿੰਦਾ ਹੈ, ਉਹਦੇ 'ਚ ਤੁਹਾਨੂੰ ਧਿਆਨ ਰੱਖਣਾ।
ਹੂੰ
ਇੱਕ ਤੇ ਬੱਚੇ ਨੂੰ ਇਹ ਨਹੀਂ ਕਹਿਣਾ ਤੂੰ ਯੂਰਿਨ ਪਿਸ਼ਾਬ ਕਰ ਰਿਹਾ ਬੈੱਡ ਦੇ ਉੱਤੇ, ਧਮਕਾਣਾ ਨਹੀਂ ਹੈ ਬੱਚੇ ਨੂੰ।
ਠੀਕ ਹੈ।
ਜਦੋਂ ਬੱਚੇ ਨੂੰ ਤੁਸੀਂ ਧਮਕਾਉਂਦੇ ਹੋ, ਉਹਨਾਂ ਨੂੰ ਇੱਕ ਦਿਮਾਗ 'ਚ ਡਰ ਬਹਿ ਜਾਂਦਾ ਹੈ ਵੀ ਮੈਂ ਪਿਸ਼ਾਬ ਨਹੀਂ ਕਰਨਾ ਬੈੱਡ ਤੇ, ਮੈਂ ਪਿਸ਼ਾਬ ਨਹੀਂ ਕਰਨਾ ਬੈੱਡ ਤੇ, ਮੈਂ ਪਿਸ਼ਾਬ ਨਹੀਂ ਕਰਨਾ ਬੈੱਡ ਤੇ।
ਹੂੰ
ਉਸ ਡਰ ਦੇ ਚੱਕਰ 'ਚ ਵੀ ਪਿਸ਼ਾਬ ਕਰਨ ਲੱਗ ਜਾਂਦਾ ਬੈੱਡ ਤੇ। ਇੱਕ ਤੇ ਇਸ ਗੱਲ ਦਾ ਬੜਾ ਇੰਪੋਰਟੈਂਟ ਹੈ ਧਿਆਨ ਰੱਖਣਾ।
ਠੀਕ ਹੈ।
ਦੂਜਾ, ਉਹਨੂੰ ਬਹੁਤ ਜ਼ਿਆਦਾ ਸਟ੍ਰੈਸ ਨਹੀਂ ਦੇਣੀ ਕਿਸੇ ਚੀਜ਼ ਦੀ।
ਓਕੇ।
ਸੌਣ ਤੋਂ ਪਹਿਲੇ ਉਹਨੂੰ ਯੂਰਿਨ ਕਰਵਾ ਕੇ ਸਵਾਓ। ਵੇਟ ਕਰੋ ਨਾ, ਉਹਨੂੰ ਕਹੋ ਪਿਸ਼ਾਬ ਕਰੇਗਾ ਤਾਂ ਹੀ ਸੌਣ ਦੇਣਾ ਤੈਨੂੰ।
ਓਕੇ।
ਜਦੋਂ ਯੂਰਿਨ ਕਰ ਲੇਗਾ, ਔਰ ਉਹਦੀ ਆਦਤ ਹੈ ਬੈੱਡ ਤੇ ਪਿਸ਼ਾਬ ਕਰਨ ਦੀ, ਉਹ ਬਾਹਰ ਪਿਸ਼ਾਬ ਕਰਕੇ ਉਹ ਸੋ ਗਿਆ, ਉਹ ਸਵੇਰੇ ਉੱਠਦਾ ਹੈ, ਮੰਨ ਲਓ ਉਹਨੇ ਇੱਕ ਵਾਰੀ ਵੀ ਪਿਸ਼ਾਬ ਨਹੀਂ ਕੀਤਾ ਬੈੱਡ ਤੇ, ਉਸ ਵਾਰੀ ਉਹਨੂੰ ਸ਼ਾਬਾਸ਼ੀ ਜ਼ਰੂਰ ਦਿਓ ਬਈ ਤੂੰ ਬਹੁਤ ਲੈ ਅੱਜ ਕਿੱਥੇ ਹੋਇਆ।
ਠੀਕ ਹੈ। ਓਕੇ। ਹੂੰ।
ਉਹ ਜਦੋਂ ਅਸੀਂ ਸਟ੍ਰੈਸ ਨੂੰ ਖਤਮ ਕਰ ਦਾਂਗੇ ਨਾ ਉਹਦੀ, ਉਹ ਬੱਚਾ ਹਟ ਜਾਏਗਾ।
ਹੂੰ।
ਨਾਲੇ ਅਸੀਂ ਗੋਖਰੂ ਤੇ ਚਵਨਪ੍ਰਾਸ਼ ਦੇਣਾ ਹੈ, ਉਹਦੇ ਨਾਲ ਸੌ ਪਰਸੈਂਟ ਰਿਜ਼ਲਟ ਮਿਲੇਗਾ।